ਨਹੀਂ ਰੱਖੀਦੇ ਹੁੰਦੇ। ਜੇ ਹਥਿਆਰ ਮਾੜੇ ਹੋਣ ਤਾਂ ਅਗਲਾ ਖਾਲੀ ਹੱਥੀਂ ਵਾਲਾ ਵੀ ਆਪਾਂ ਨੂੰ ਲੈ ਦੇ ਕੇ ਬਹਿ ਜਾਂਦਾ ਹੁੰਦਾ। ਸਭ ਤੋਂ ਪਹਿਲਾਂ ਤਾਂ ਹਥਿਆਰ ਚੰਗਾ ਹੋਣਾ ਚਾਹੀਦਾ। ਲੜਾਈ ਸਾਡੀ ਉਹਨਾਂ ਸਰਕਾਰਾਂ ਦੇ ਨਾਲ ਆ ਜਿਨ੍ਹਾਂ ਕੋਲ ਸਾਮ, ਦਾਮ, ਦੰਡ, ਭੇਦ ਸਾਰਾ ਕੁਛ ਆ, ਤੇ ਸਾਡੇ ਕੋਲ ਤਾਂ ਹਥਿਆਰ ਹੀ ਬੁਰੇ ਪਏ, ਅਸੀਂ ਉੱਥੇ ਕੀ ਕਰ ਲਾਂਗੇ? ਜਿਹੜੇ ਫਾਇਦੇ ਹੋਣੇ ਆ ਵੀਰ ਮੇਰੇ, ਜੇ ਤਾਂ ਤੁਸੀਂ ਹੱਸੀ ਜਾਓ ਉਹਦਾ ਫਾਇਦਾ ਕੋਈ ਨਹੀਂ ਹੋਣਾ। ਆਉਣ ਵਾਲਾ ਤੁਹਾਡੇ ਬੱਚਿਆਂ ਦਾ ਜਿਹੜਾ ਤੁਹਾਡੇ ਨਾਲ ਤਨੋਂ ਮਨੋਂ ਨਾਲ ਆ, ਇਹ ਯਾਦ ਰੱਖੋ, ਕਿਉਂਕਿ ਤੁਸੀਂ ਆਪਦੇ ਆਪੇ ਨਹੀਂ, ਇਹ ਲੜਾਈ ਆਉਣ ਵਾਲੀ ਪੀੜ੍ਹੀ ਦੀ ਆ। ਜਿਹੜੀ ਇਹ ਲੜਾਈ ਆ, ਪਹਿਲਾਂ ਸੁਣੋ, ਸਮਝ ਆ ਰਹੀ ਸਾਰਿਆਂ ਨੂੰ? ਜਿਹੜੀ ਇਹ ਪ੍ਰਾਈਵੇਟ ਬੱਸਾਂ ਨੇ, ਜਿਨ੍ਹਾਂ ਨੇ ਦੋ ਦੋ ਪਾਈਆਂ ਹੋਈਆਂ, ਨੱਚ ਨੱਚ ਕੇ ਐਸ਼ੋ ਆਰਾਮ ਕਰਦੇ ਫਿਰਦੇ ਆ। ਭਗਵੰਤ ਮਾਨ ਕੋਈ ਤਨਖਾਹ ਦੇ ਨਾਲ ਨਹੀਂ ਚੱਲਦਾ। ਭਗਵੰਤ ਮਾਨ ਵਰਗਿਆਂ ਕੋਲ ਵੱਡੇ ਵੱਡੇ ਬਿਜ਼ਨਸਮੈਨ ਜਾਂਦੇ ਆ, ਕੀ ਲੈਣ ਜਾਂਦੇ ਆ, ਕੀ ਕੰਮ ਉਹਨਾਂ ਦਾ? ਭਗਵੰਤ ਮਾਨ ਇਹ ਕਹਿੰਦਾ ਸੀ ਕਿ ਅਸੀਂ ਖਜ਼ਾਨੇ ਭਰਾਂਗੇ, ਪਰ ਭਰੇ ਭੋਲੇ ਤੱਕ ਆਪਦਾ ਢਿੱਡ ਨਹੀਂ ਗਿਆ, ਤੇ ਕੀ ਕਰ ਦੂਗਾ ਇੱਥੇ? ਭਗਵੰਤ ਮਾਨ ਨੇ ਚੰਗੇ ਕਾਨੂੰਨ ਬਣਾਉਣੇ ਸੀ। ਜੇ ਕਾਂਗਰਸੀਆਂ ਨੇ ਮਾੜੇ ਕੰਮ ਕੀਤੇ ਸੀ, ਅਕਾਲੀਆਂ ਨੇ ਮਾੜੇ ਕੰਮ ਕੀਤੇ ਸੀ, ਤੇ ਅੱਜ ਇਹਦਾ ਫਰਜ਼ ਇਹ ਸੀ ਕਿ ਜਿਹੜੀ ਆ ਪੀਆਰਟੀਸੀ ਦੀਆਂ ਬੱਸਾਂ, ਇਹਨਾਂ ਦਾ ਬੀਬੀਆਂ ਨੂੰ ਕਿਰਾਇਆ ਲੱਗਦਾ। ਅੱਜ ਭਾਵੇਂ ਤੁਹਾਨੂੰ ਗੱਲ ਲੱਗੂਗੀ ਗਲਤ, ਅੱਜ ਸ਼ਿੰਦੇ ਦੇ ਪਾਪਾ ਮੇਰਾ ਆਧਾਰ ਕਾਰਡ ਕਿੱਥੇ ਆ? ਇਹ ਆਧਾਰ ਕਾਰਡ ਜਿਹੜਾ ਪੁੱਛਦੇ ਆ ਨਾ ਭਾਈ, ਇਹ ਆ ਪ੍ਰਾਈਵੇਟ ਵਾਲੇ ਬੱਸਾਂ ਅੱਧੇ ਤੋਂ ਅੱਧਾ ਸੌ ਰੁਪਿਆ ਨਾਲ ਲਾਇਆ ਕਰਨ ਕਿਸੇ ਟਾਈਮ ਨੂੰ। ਤੁਸੀਂ ਕਹੋ ਜੇ ਵਿਸ਼ਵਦੀਪ ਐਵੇਂ ਫਿਰਦਾ। ਕੀ ਕਰਕੇ ਉਹਨਾਂ ਪਲਾਨ ਆ, ਫਾਇਦਾ ਉਹਨਾਂ ਨੂੰ ਹੋਣਾ। ਆਉਣ ਵਾਲੇ ਸਮੇਂ ਦੇ ਵਿੱਚ ਰੋਡਵੇਜ ਬੱਸਾਂ ਕਬਾੜ ਚ ਵਿਕਣਗੀਆਂ। ਵਾਰ-ਵਾਰ ਕਹਿੰਦਾ, ਜੇ ਬਚਾ ਸਕਦੇ ਹੋ ਤਾਂ ਬਚਾਓ। ਇੱਕ ਟਾਈਮ ਤੇ ਮੈਂ ਬੀਐਸ।
ਹਾਂਜੀ ਮੈਮ, ਆਪਣਾ ਦੱਸੇ, ਬੋਲੇ ਮਾੜਾ ਜਿਹਾ।
ਕੋਟ ਸਮੀਰਾ ਜੀ।
ਗੁਰਸ਼ਮੀਰ ਹੈ।
ਹਾਂਜੀ।
ਤੇ ਅੱਜ ਉਹ ਸਰਕਾਰੀ ਬੱਸਾਂ ਬੰਦ ਆ ਆਧਾਰ ਕਾਰਡ ਵਾਲੀਆਂ, ਕਿਵੇਂ ਦੇਖਦੇ ਹੋ ਫਿਰ?
ਹੈ ਜੀ।
ਕੀ ਕਹਿਣਾ ਚਾਹੋਗੇ? ਆਧਾਰ ਕਾਰਡ ਵਾਲੀ ਤਾਂ ਬੱਸਾਂ ਬੰਦ ਆ ਅੱਜ।
ਅੱਜ ਤਾਂ ਕੁਝ ਨਹੀਂ ਕਹਿਣਾ ਚਾਹੁੰਦੇ ਜੀ।
ਕਿਉਂ ਫਿਰ? ਆ ਪ੍ਰਾਈਵੇਟ ਤੇ ਜਾ ਰਹੇ, ਫਿਰ ਕਿਰਾਇਆ ਤਾਂ ਲੱਗੂਗਾ ਵੀਰੇ।
ਕਿਰਾਇਆ ਤਾਂ ਫਿਰ ਕੋਈ ਗੱਲ ਨਹੀਂ ਜੀ, ਫਿਰ ਹੁਣ ਮਜਬੂਰੀ ਹੈ ਜਾਣਾ, ਕਿਰਾਇਆ ਤਾਂ ਲੱਗੂਗਾ ਨਾ।
ਅੱਛਾ, ਇਹ ਤਿੰਨ ਦਿਨਾਂ ਵਾਸਤੇ ਬੰਦ ਹੈ ਜੀ ਨਾਲੇ।
ਅੱਛਾ ਜੀ, ਕੋਈ ਗੱਲ ਨਹੀਂ।
ਅੱਛਾ, ਕਿਰਾਇਆ ਦੇ ਦਾਂਗੇ ਹੁਣ ਫਿਰ?
ਹੋਰ ਦੇ ਦਾਂਗੇ ਜੀ।
ਹਾਂ, ਜਿਵੇਂ ਆਪਾਂ ਰੋਜ਼ ਫ੍ਰੀ ਜਾਂਦੇ ਹਾਂ, ਇੱਕ ਦਿਨ ਤਾਂ ਦੇਣਾ ਔਖਾ ਜਿਹਾ ਲੱਗਦਾ ਕਿਰਾਇਆ ਤਾਂ, ਹਨਾ?
ਨਹੀਂ ਜੀ, ਕੋਈ ਗੱਲ ਨਹੀਂ ਜੀ, ਇੰਨੇ ਤਾਂ ਅੱਗੇ ਵੀ ਲਾਉਂਦੇ ਸੀਗੇ ਜੀ।
ਠੀਕ। ਹਾਂ ਬਾਬਾ, ਕੀ ਨਾਮ ਆ ਆਪਣਾ?
ਹੋਰ ਕੀ
ਤੁਸੀਂ ਬੋਲੋ ਭੈਣ ਜੀ, ਕੀ ਕਹਿਣਾ ਚਾਹੋਗੇ? ਅੱਜ ਪ੍ਰਾਈਵੇਟ ਆਪਣੀ ਦੂਸਰੀ ਬੱਸਾਂ ਬੰਦ ਹੈ ਸਰਕਾਰੀ ਆਧਾਰ ਕਾਰਡ ਵਾਲੀਆਂ, ਤੁਸੀਂ ਪ੍ਰਾਈਵੇਟ ਬੱਸ ਤੇ ਜਾ ਰਹੇ ਹੋ, ਕਿਵੇਂ ਲੱਗ ਰਿਹਾ ਹੈ?
ਨਹੀਂ, ਠੀਕ ਹੈ ਜੀ, ਉਹ ਵੀ ਸਰਕਾਰਾਂ ਦੇ ਕੰਮ ਨੇ ਜਿਵੇਂ ਚੱਲ ਰਹੇ ਨੇਗੇ। ਬਾਕੀ ਇਹਨਾਂ ਦੀਆਂ ਵੀ ਮੰਗਾਂ ਨੇ, ਉਹ ਵੀ ਮੰਗਣੀਆਂ ਜਾਇਜ਼ ਨੇ। ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ ਇਹਨਾਂ ਨੇ ਹੀ ਫਿਰਨਾ, ਤਾਂ ਮੈਨੂੰ ਲੱਗਦਾ ਜਿੱਥੇ ਇਹਨਾਂ ਨੂੰ ਬੈਨੀਫਿਟ ਹੋਊਗਾ ਉਹੀ ਇਹਨਾਂ ਲਈ ਅੱਛਾ ਗਾ।
ਜੀ।
ਸੋ ਅਸੀਂ ਤਾਂ ਠੀਕ ਹੈ ਜੀ, ਜੋ ਵੀ ਹੋਏ।
ਠੀਕ ਹੈ। ਨਹੀਂ, ਤੁਸੀਂ ਅੱਗੇ ਹੁਣ ਆਧਾਰ ਕਾਰਡ ਵਾਲੀ ਬੱਸਾਂ ਤੇ ਜਾਂਦੇ ਹੋ ਤੇ ਅੱਜ ਕਿਰਾਇਆ ਦੇਣਾ ਪਊਗਾ, ਕਿਸ ਤਰ੍ਹਾਂ ਲੱਗ ਰਿਹਾ ਹੈ?
ਹਾਂਜੀ। ਨਹੀਂ ਨਹੀਂ, ਉਹ ਨਹੀਂ, ਉਹ ਤਾਂ ਫਿਰ ਜਿੱਥੇ ਕੰਮ ਆਈ ਉੱਥੇ ਕਿਰਾਏ ਦੇ ਕੇ ਵੀ ਜਾਣਾ ਪਊਗਾ। ਚਲੋ ਜਿੱਥੇ ਸਰਦਾ ਫ੍ਰੀ 'ਚ ਜਾਣਾ ਉੱਥੇ ਠੀਕ ਆ, ਪਰ ਇਹ ਵੀ ਨਹੀਂ ਵੀ ਆਪਾਂ ਇੰਨੀ ਡਿਪੈਂਡ ਹੋ ਜੇ ਗੌਰਮੈਂਟ ਤੇ ਵੀ ਸਾਰਾ ਕੁਛ ਹੀ ਸਰਕਾਰ ਤੋਂ ਫ੍ਰੀ ਭਾਲੀਏ। ਸੋ ਜਿਹੜਾ ਫੈਸਲਾ ਹੋਊਗਾ ਉਹ ਅੱਛਾ ਹੋਊਗਾ, ਬਟ ਇਹਨਾਂ ਦੀਆਂ ਮੰਗਾਂ ਮੰਗਣੀਆਂ ਵੀ ਜ਼ਰੂਰੀ ਨੇ, ਕਿਉਂਕਿ ਇਹਨਾਂ ਨੂੰ ਵੀ ਬੈਨੀਫਿਟ ਤਾਂ ਹੋਊ ਜੇ ਦੋ ਚਾਰ ਪੈਸੇ ਇਹਨਾਂ ਨੂੰ ਬਚਣਗੇ, ਤੇ ਗੌਰਮੈਂਟ ਵੀ ਤਾਂ ਦੇਊ ਜੇ ਉਹਨੂੰ ਚਾਰ ਪੈਸੇ ਬਣਨਗੇ। ਸੋ ਜੇ ਕਿਰਾਇਆ ਨਹੀਂ ਹੈਗਾ ਤਾਂ ਗੌਰਮੈਂਟ ਨੂੰ ਪੈਸਾ ਨਹੀਂ ਜਾਂਦਾ, ਜੇ ਗੌਰਮੈਂਟ ਕੋਲ ਨਹੀਂ ਹੈਗਾ ਤਾਂ ਫਿਰ ਲੋਕਾਂ ਤੱਕ ਵੀ ਨਹੀਂ ਉਹ ਪਹੁੰਚਦਾ। ਕਹਿ ਲਓ ਕੰਡਕਟਰਾਂ ਨੂੰ ਜਾਂ ਇਹਨਾਂ ਦੀਆਂ ਤਨਖਾਹਾਂ ਵਗੈਰਾ ਨਹੀਂ ਵੱਧਦੀਆਂ, ਤਾਂ ਸਾਰਿਆਂ ਦੀ ਸੋਚਣਾ ਚਾਹੀਦਾ, ਇਕੱਲੀਆਂ ਔਰਤਾਂ ਵੀ ਨਹੀਂ, ਸਾਰਿਆਂ ਲਈ ਹੀ ਬਰਾਬਰ ਹੋਣਾ ਚਾਹੀਦਾ ਜੋ ਵੀ ਹੱਕ ਹੈ।
ਠੀਕ, thank you.
ਹਾਂਜੀ।
ਇਹ ਤਾਂ ਜਾਣੀਆਂ ਹੀ ਜਾਣੀਆਂ ਨੇ।
ਇਹ ਕੀ ਕਹਿਣਾ ਚਾਹੋਗੇ, ਅੱਜ ਤੇ ਬੱਸਾਂ ਬੰਦ ਆ ਫਿਰ ਆਧਾਰ ਕਾਰਡ ਵਾਲੀਆਂ ਤਾਂ?
ਚਾਹੇ ਜਮਾ ਬੰਦ ਕਰ ਦੇਣ, ਅਸੀਂ ਖੁਸ਼ ਹਾਂ।
ਠੀਕ ਹੈ।
ਵੀ ਸਾਨੂੰ ਪੈ- ਵੀ ਟਿਕਟ ਲੱਗਣ ਲੱਗ ਜੇ, ਅਸੀਂ ਪੈਸੇ ਦੇ ਕੇ ਮਨਜ਼ੂਰ ਆ। ਸਾਨੂੰ ਹੈਰਾਨ ਵੀ ਆ ਹੈਰਾਨ ਕਰਦੇ ਆ, ਵੀ ਇਹ ਮਨਜ਼ੂਰ ਨਹੀਂ ਸਾਨੂੰ।
ਠੀਕ ਹੈ।
ਬਸ ਹੋਰ ਠੀਕ ਆ, ਬਸ ਵਧੀਆ ਜਿਹੜਾ ਕੋਈ।
ਤੇ ਅੱਜ ਫਿਰ ਪ੍ਰਾਈਵੇਟ ਦੀ ਜਾਓਗੇ ਤੁਸੀਂ?
ਹਾਂ, ਪ੍ਰਾਈਵੇਟ ਤੇ ਜਾ ਸਕਦੇ ਆ ਅਸੀਂ, ਤਾਂ ਘਰੋਂ ਬੰਦੋਬਸਤ ਕਰਕੇ ਆਏ ਆ, ਬੰਦੋਬਸਤ ਕਰਕੇ ਹੀ ਜਾਂਦੇ ਆ।
ਠੀਕ ਹੈ।
ਵੀ ਆ ਖੱਜਲ ਖੁਆਰ ਹੋਣ ਨਾਲੋਂ ਤਾਂ ਸਾਨੂੰ ਬਿਹਤਰ ਹੈਗਾ ਵੀ ਸਰਕਾਰੀ ਸਾਨੂੰ ਬੱਚਿਆਂ ਨੂੰ ਨੌਕਰੀਆਂ ਮਿਲ ਜਾਣ, ਸਾਨੂੰ ਇਸ ਕਿਰਾਏ ਭਾੜੇ ਦਾ ਕੋਈ ਲਿੰਕ ਨਹੀਂ ਹੈਗਾ।
ਠੀਕ ਹੈ। ਵੀ ਕਿਰਾਇਆ ਦੇ ਸਕਦੇ ਹੋ?
ਹਾਂ, ਕਿਰਾਇਆ ਦੇ ਸਕਦੇ ਹਾਂ, ਪਰ ਬੱਚਿਆਂ ਨੂੰ ਨੌਕਰੀਆਂ ਮਿਲਣ ਤੇ ਸਾਨੂੰ ਵੀ ਕੁਛ ਮਾੜਾ ਮੋਟਾ ਬੁੜੀਆਂ ਨੂੰ ਸਹਾਇਤਾ ਦੇ।
ਠੀਕ ਹੈ, ਵੀ ਹੈਰਾਨਗੀ ਨਾ ਹੋਵੇ।
ਜਿੰਨਾ ਕੋਲ ਜ਼ਮੀਨਾਂ ਹੈ ਨਹੀਂ, ਬੇਜ਼ਮੀਨੇ ਆ, ਉਹਨਾਂ ਨੂੰ ਰਹਿਤ ਵੀ ਦੇਣ, ਮਾੜੀ ਮੋਟੀ ਸਹਾਇਤਾ ਕਰਨ ਉਹਨਾਂ ਨੂੰ।
ਹਜ਼ਾਰ ਹਜ਼ਾਰ ਰੁਪਇਆ ਆਖਿਆ ਸੀ, ਉਹ ਵੀ ਨਹੀਂ ਦਿੱਤਾ ਗਾ।
ਹਾਂ, ਉਹ ਵੀ ਨਹੀਂ ਦਿੱਤਾ ਗਾ।
ਅੱਛਾ ਜੀ, ਹਜ਼ਾਰ ਰੁਪਇਆ।
ਭਗਵੰਤ ਮਾਨ ਦਾ ਤਾਂ ਬਸ ਸਰੇ ਹੀ ਪਿਆ ਗਾ, ਹੈ ਨਹੀਂ ਮੁੱਖ ਮੰਤਰੀ ਕਿਸੇ ਕੰਮ ਦਾ ਇਹ।
ਭਗਵੰਤ ਮਾਨ ਨੇ ਚਾਰ ਚੁਫੇਰੇ ਉਹ ਕਰੀ ਜਾਂਦਾ, ਹੈਰਾਨ ਕਰੀ ਜਾਂਦਾ। ਪੈਨਸ਼ਨਾਂ ਵੀ ਨੀ ਟਾਈਮ ਨਾਲ ਪਾਉਂਦੀਆਂ, ਪੈਨਸ਼ਨਾਂ ਵੀ ਕਿੰਨੀਆਂ ਲੇਟ ਪਾਉਂਦਾ, ਉਹਨੂੰ ਜਦੇ ਵੀ ਦੇ ਦੇਣੀਆਂ ਚਾਹੀਦੀਆਂ।
ਹੈਰਾਨ ਉਦੋਂ ਵੱਧ ਕਰੀ ਜਾਂਦੇ ਆ। ਹੁਣ ਸਾਨੂੰ ਘੰਟਾ ਹੋ ਗਿਆ ਇੱਥੇ ਖੜੀਆਂ ਨੂੰ।
ਘੰਟਾ। ਕਿਹੜੇ ਪਿੰਡੋਂ ਆਏ ਹੋ?
ਅਸੀਂ ਚੱਕੋਂ ਆਏ ਆ ਵੀਰੇ,
ਚੱਕ ਰਾਮ ਸਿੰਘ
ਕਿੱਥੋਂ ਕਿੱਥੇ ਜਾਣਾ ਹੁਣ?
ਚੱਕ ਰਾਮ ਸਿੰਘ ਵਾਲੇ ਤੋਂ।
ਕਿੱਥੇ ਜਾਣਾ ਹੈ?
ਅਸੀਂ ਗਿੱਦੜਬਾਹੇ।
ਠੀਕ ਹੈ। ਇਹ ਤਾਂ ਪ੍ਰਾਈਵੇਟ ਬੱਸ ਤੇ ਜਾਣਾ।
ਪ੍ਰਾਈਵੇਟ ਵੀ ਨਹੀਂ ਆਉਂਦੀ, ਅਸੀਂ ਤਾਂ ਪ੍ਰਾਈਵੇਟ ਨੂੰ ਵੀ ਉਡੀਕਦੇ, ਪ੍ਰਾਈਵੇਟ ਹੀ ਆ ਜੇ, ਸਾਨੂੰ ਕੋਈ ਉਹ ਨਹੀਂ ਸਰਕਾਰੀ ਦਾ ਤੇ ਨਾ ਵੀ ਅਸੀਂ।
ਅੱਛਾ, ਪ੍ਰਾਈਵੇਟ ਤਾਂ ਚੱਲ ਰਹੀ ਹੈ ਅੱਜ?
ਹਾਂਜੀ, ਪ੍ਰਾਈਵੇਟ ਵੀ ਨਹੀਂ ਆਈ ਗੀ ਹਜੇ।
ਉਹ ਵੀ ਘੱਟ ਆਉਂਦੀਆਂ, ਘੱਟ।
ਅੱਛਾ,
ਕਾਊਂਟਰ ਤੇ ਵੇਖ ਲਓ, ਕਾਊਂਟਰ ਖਾਲੀ ਆ, ਕਾਊਂਟਰ ਤੇ ਕੋਈ ਲੱਗੀ ਨਹੀਂ।
ਸਰਕਾਰੀ ਬੱਸਾਂ 'ਚ ਵਾੜੀ ਜਾਂਦੇ ਆ, ਨਾ ਕੋਈ ਦੱਸਦੇ ਆ ਵੀ ਅਸੀਂ ਵੀ ਗੱਡੀ ਤੋਰਾਂਗੇ ਨਾ ਤੋਰਾਂਗੇ। ਬੱਚੇ ਹੈਰਾਨ ਹੋਈ ਜਾਂਦੇ ਆ, ਬਜ਼ੁਰਗ ਹੈਰਾਨ ਹੋਈ ਜਾਂਦੇ ਆ ਬੱਸਾਂ 'ਚ। ਚਾਹੇ ਬੰਦ ਕਰਕੇ ਪਾਸੇ ਸਾਈਡ ਤੇ ਲਾ ਦੇਣ ਵੀ ਅਸੀਂ ਤਾਂ ਜਾਣਾ ਹੀ ਨਹੀਂਗਾ।
ਠੀਕ
ਪਰ ਗਏ ਆ, ਸਾਨੂੰ ਵਾਅਦੇ ਵੀ ਸਾਨੂੰ ਜ਼ਰੂਰ ਚਾਹੀਦੇ, ਵਾਅਦੇ ਪੂਰੇ ਕਰੇ।
ਠੀਕ ਹੈ।
ਸਾਡਾ ਹਜ਼ਾਰ ਹਜ਼ਾਰ ਰੁਪਈਆ ਵੀ ਦੇਵੇ, ਪੈਨਸ਼ਨ ਵੀ ਟਾਈਮ ਨਾ ਪਾਵੇ। ਅਸੀਂ ਦਵਾਈ ਲੈਣੀ ਹੁੰਦੀ ਹੈ, ਜੇ ਕਹਿੰਦੇ ਆ ਸਹੂਲਤਾਂ ਮਿਲਦੀਆਂ ਸਾਨੂੰ
ਤੁਸੀਂ ਕਹਿਣਾ ਚਾਹੋਗੇ ਵੀ ਹਜ਼ਾਰ ਰੁਪਇਆ ਦੇ ਦੇ ਤੇ ਵੀ ਬੱਸਾਂ ਦੇ ਕਿਰਾਏ ਭਾਵੇਂ ਦੀ ਲੈ ਲਿਆ ਕਰੇ, ਹਨਾ ਜੀ?
ਲੈ ਲੈ, ਸਾਨੂੰ ਕੀ ਆ, ਹੈਰਾਨ ਹੋਣਾ ਤਾਂ ਠੀਕ ਹੀ ਆ, ਹੈਰਾਨ ਹੀ ਕਰਨਾ ਹੈਗਾ।
ਸਾਨੂੰ ਕੋਈ ਬੱਚਿਆਂ ਨੂੰ ਨੌਕਰੀਆਂ ਦੇ ਦੇਵੇ, ਬਜ਼ੁਰਗਾਂ ਨੂੰ ਕੋਈ ਸਹਾਇਤਾ ਦੇਵੇ ਘਰੇ ਬੈਠਣ ਨੂੰ ਤੇ ਜਿੰਨਾ ਕੋਲ ਜ਼ਮੀਨਾਂ ਹੈ ਨਹੀਂ, ਬੇਜ਼ਮੀਨੇ
ਠੀਕ।
ਵਾਅਦੇ ਕਰਕੇ ਵੀ ਭੁੱਲ ਗਿਆ ਤਾਂ ਜਿਹੜਾ ਵਾਅਦੇ
ਆ। ਹਾਂ, ਵਾਅਦੇ ਕਰੇ ਸਾਨੂੰ, ਉਹ ਤਾਂ ਪੂਰੇ ਕਰੇ। ਅਸੀਂ ਹੋਰ ਕੁਛ ਨਹੀਂ ਕਹਿੰਦੇ ਵੀ ਸਾਡੇ ਬੱਚਿਆਂ ਵਰਗਾ ਹੀ ਹੈ ਵੀ ਸਾਨੂੰ ਕੋਈ ਉਹ ਨਹੀਂ ਹੈਗਾ।
ਭੁੱਲੇ ਹੁਣ ਟੈਂਪੂ ਜਿਹਾ ਲੱਗ ਗਿਆ ਉੱਥੇ।
ਹਾਂ।
ਦਿੰਦੇ ਆ, ਤੇਰੇ ਨਾਲੋਂ ਤੁਹਾਨੂੰ ਵੱਧ ਪਤਾ ਵੀ ਪਰਮਿਟ ਮਿਲਦੇ ਕਿਵੇਂ ਆ। ਪਰ ਸੱਜਣੋ, ਤੁਹਾਨੂੰ ਪ੍ਰਾਈਵੇਟ ਬੱਸਾਂ ਕਿਸੇ ਦਿਨ ਲੈ ਕੇ ਡੁੱਬਣਗੀਆਂ। ਲੈ ਕੇ ਨਹੀਂ ਚੱਲਦੇ ਤਾਂ ਯਾਦ ਰੱਖੋ, ਤੁਸੀਂ ਨੌਕਰੀ ਕਰ ਸਕਦੇ ਆ।
ਹਾਂਜੀ ਬਾਈ, ਕੀ ਨਾਮ ਹੈ ਆਪਣਾ ਜੀ? ਕੀ ਮਾਮਲਾ ਅੱਜ ਬੱਸਾਂ ਬੰਦ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਕਮਾਲੂ ਹੈ ਜੀ। ਮੈਂ ਪੀਆਰਟੀਸੀ ਵਿੱਚ ਵਰਕਰ ਦੇ ਤੌਰ ਤੇ ਕੰਮ ਕਰ ਰਿਹਾ। ਜੋ ਅਸੀਂ ਅੱਜ ਹੜਤਾਲ ਕੀਤੀ ਹੈ ਜੀ, ਸਾਡੀਆਂ ਪਿਛਲੇ ਲੰਮੇ ਸਮੇਂ ਤੋਂ ਮੰਗਾਂ ਸੀਗੀਆਂ, ਸਰਕਾਰ ਨੇ ਕੁਝ ਕੁ ਮੰਗਾਂ ਸਾਡੇ ਸਹਿਮਤੀ ਹੋਈ ਸੀ, ਜਿਹਦੇ ਵਿੱਚ ਉਹ ਮੰਗਾਂ ਹਜੇ ਮੈਨੇਜਮੈਂਟ ਨੇ ਲਾਗੂ ਨਹੀਂ ਕੀਤੀਆਂ ਤੇ ਕੁਝ ਕੁ ਮੰਗਾਂ ਸਰਕਾਰ ਲੈਵਲ ਦੀਆਂ ਨੇ। ਸਾਨੂੰ ਪਿਛਲੇ ਵੀਹ ਵੀਹ ਸਾਲਾਂ ਤੋਂ, ਬਾਈ ਬਾਈ ਸਾਲਾਂ ਤੋਂ ਸਾਡੇ ਮੁਲਾਜ਼ਮ ਆ ਜਿਹੜੇ ਉਹ ਕੱਚੇ ਕਰ ਲਏ ਨੇ। ਕੁਝ ਸਾਥੀ ਤਾਂ ਰਿਟਾਇਰ ਹੋ ਚੁੱਕੇ ਨੇ, ਕੱਚੀ ਰਿਟਾਇਰ ਹੋ ਚੁੱਕੇ ਨੇ। ਅੱਜ ਅਸੀਂ ਆਪਦੀਆਂ ਹੱਕਾਂ ਤੇ ਆਪਦੀਆਂ ਜਾਇਜ਼ ਮੰਗਾਂ ਨੂੰ ਲੈ ਕੇ ਜਿਹੜਾ ਹੜਤਾਲ ਦਾ ਪ੍ਰੋਗਰਾਮ ਸਾਡਾ ਉਹ ਚੱਲ ਰਿਹਾ ਹੈਗਾ। ਸਾਡੀ ਮੇਨ ਮੰਗ ਹੈਗੀ ਹੈ ਵੀ ਕੱਚੇ ਮੁਲਾਜ਼ਮ ਪੱਕੇ ਕਰੋ, ਜਿਹੜੇ ਸਾਡੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੰਟਰੈਕਟ ਦੇ ਮੁਲਾਜ਼ਮ ਲਏ ਸੀ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਤੇ ਆਊਟਸੋਰਸਿੰਗ ਜਿਹੜਾ ਕ- ਅਹ ਚੱਲ ਰਿਹਾ, ਆਊਟਸੋਰਸਿੰਗ ਮੁਲਾਜ਼ਮ ਚੱਲ ਰਹੇ ਨੇ, ਉਹਨਾਂ ਨੂੰ ਕੰਟਰੈਕਟ ਤੇ ਲੈ ਕੇ ਉਹਨਾਂ ਦੀ ਤਨਖਾਹ ਜਿਹੜੀ ਫਿਕਸ ਕੀਤੀ ਜਾਵੇ। ਇਹ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ। ਬਾਕੀ ਜਿਹੜੀਆਂ ਨਜਾਇਜ਼ ਰਿਪੋਰਟਾਂ ਕਰਕੇ ਕੱਢੇ ਮੁਲਾਜ਼ਮ ਨੇ, ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਤੇ ਕਮਿਸ਼ਨਾਂ ਵਿੱਚ ਸੋਧ ਕੀਤੀ ਜਾਵੇ।
ਕਿੰਨਾ ਚਿਰ ਰਹੂਗੀ ਹੜਤਾਲ ਇਹ?
ਇਹ ਤਿੰਨ ਦਿਨ ਚੱਲੂਗੀ ਹੜਤਾਲ ਜੀ, ਨੌਂ, ਦਸ ਤੇ ਗਿਆਰਾਂ ਤੱਕ ਜੀ।
ਠੀਕ ਹੈ।
ਪਹੁੰਚੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਜਗਮੀਤ ਸਿੰਘ।
ਖਾਲਸਾ ਜੀ ਕੱਲ ਆ ਗਏ ਸੀ।